Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚ ਰਹਿਣ। ਤਰਨਤਾਰਨ ਦੇ ਕਸਬਾ ਚੋਹਲਾ ਸਾਹਿਬ ਵਿਖੇ ਦੋ ਮੋਟਰਸਾਈਕਲ ਸਵਾਰ ਅਣਪਛਾਤੇ ਵਿਅਕਤੀਆਂ ਵੱਲੋਂ ਘਰ ਦੇ ਬਾਹਰ ਨੌਜਵਾਨ ਦਾ ਗੋਲੀਆਂ ਮਾਰ ਕੇ ਕਤਲ ਕਰ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਮਰਨ ਵਾਲੇ ਦੀ ਪਹਿਚਾਣ ਸਤਨਾਮ ਸਿੰਘ ਵਜੋਂ ਹੋਈ ਹੈ। ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਹਮਲਾਵਰ ਮੌਕੇ ਤੋਂ ਫਰਾਰ ਹੋ ਗਏ ਨੇ। ਪੁਲਿਸ ਵੱਲੋਂ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਕਤਲ ਦੇ ਕਾਰਨਾਂ ਦਾ ਫਿਲਹਾਲ ਪਤਾ ਨਹੀਂ ਚੱਲ ਸਕਿਆ। ਮ੍ਰਿਤਕ ਦੀ ਭੈਣ ਨੇ ਦੱਸਿਆ ਕਿ ਘਟਨਾ ਸਮੇਂ ਉਸ ਦਾ ਭਰਾ ਘਰ ਵਿੱਚ ਸੌਂ ਰਿਹਾ ਸੀ। ਮੋਟਰਸਾਈਕਲ ਤੇ ਦੋ ਅਣਪਛਾਤੇ ਨੌਜਵਾਨਾਂ ਵੱਲੋਂ ਘਰ ਦਾ ਦਰਵਾਜ਼ਾ ਖੜਕਾਇਆ ਗਿਆ। ਦਰਵਾਜ਼ਾ ਖੋਲ੍ਹਣ ਤੇ ਮੋਟਰਸਾਈਕਲ ਤੇ ਆਏ ਨੌਜਵਾਨਾਂ ਵੱਲੋਂ ਉਸ ਦੇ ਭਰਾ ਤੇ ਗੋਲੀਆਂ ਚਲਾ ਕੇ ਉਸ ਦਾ ਕਤਲ ਕਰ ਦਿੱਤਾ ਗਿਆ ਹੈ। ਮ੍ਰਿਤਕ ਦੀ ਭੈਣ ਨੇ ਕਿਹਾ ਕਿ ਉਸ ਵੱਲੋਂ ਮਦਦ ਲਈ ਰੌਲਾ ਵੀ ਪਾਇਆ ਗਿਆ, ਪਰ ਮਦਦ ਲਈ ਕੋਈ ਵੀ ਨਹੀਂ ਆਇਆ। ਉਸਨੇ ਦੱਸਿਆ ਕਿ ਮ੍ਰਿਤਕ ਸਤਨਾਮ ਸਿੰਘ ਤਿੰਨ ਭੈਣਾਂ ਦਾ ਇਕਲੌਤਾ ਭਰਾ ਸੀ। ਉਧਰ ਇਸ ਘਟਨਾ ਸੰਬੰਧੀ ਜਾਣਕਾਰੀ ਦਿੰਦਿਆਂ ਡੀਐਸਪੀ ਗੋਇੰਦਵਾਲ ਸਾਹਿਬ ਦੇ ਰਵੀ ਸ਼ੇਰ ਨੇ ਦੱਸਿਆ ਹੈ ਕਿ ਉਹਨਾਂ ਨੇ ਕਿਹਾ ਕਿ ਮਾਮਲੇ ਦੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ, ਜਾਂਚ ਤੋਂ ਹੀ ਬਾਅਦ ਪਤਾ ਚੱਲ ਸਕੇਗਾ ਕਤਲ ਦੇ ਕਾਰਨਾਂ ਬਾਰੇ। ਉਹਨਾਂ ਨੇ ਦੱਸਿਆ ਹੈ ਕਿ ਸਾਡੇ ਵੱਲੋਂ ਦੋਸ਼ੀਆਂ ਦੀ ਭਾਲ ਸ਼ੁਰੂ ਕਰ ਦਿੱਤੀ ਗਈ ਹੈ। ਤੁਸੀਂ ਵੀ ਦੇਖੋ ਕਿ ਇਹ ਪੂਰਾ ਮਾਮਲਾ। ਨਿਊਜ਼ ਡੈਸਕ ਤੋਂ ਸਰਬਜੀਤ ਸਿੰਘ ਦੀ ਵਿਸ਼ੇਸ਼ ਰਿਪੋਰਟ।
ਤੇ ਕੋਈ ਨਹੀਂ, ਉਹਦੇ ਬਾਜ਼ਾਰੋਂ ਆਏ, ਮਤਲਬ ਮੰਮੀ ਨੇ ਦਵਾਈ ਲੈ ਕੇ, ਦਵਾਈ ਲੈ ਕੇ ਨਾ ਅੰਦਰ ਲੰਮੇ ਪੈ ਗਿਆ ਵਾ। ਤੇ ਮੁੜ ਕੇ ਦੂਜਾ ਮਾਰਾ ਨਾ ਬੂਹਾ ਖੜਕਿਆ, ਮੈਂ ਪਹਿਲੇ ਨਹੀਂ ਖੋਲ੍ਹਿਆ ਸੀ। ਦੂਜੇ ਵਾਰੀ ਖੜਕਿਆ ਨਾ ਸੱਤੇ ਨੂੰ ਬਾਹਰ ਮੈਂ ਬੜਾ ਚਿਰ ਬਹਿਸਦੀ ਰਹੀ ਆ ਕਿ ਤੁਸੀਂ ਦੱਸ ਦਿਓ ਹੈਗੇ ਕੌਣ ਜਾਂ ਸੱਤੇ ਨਾਲ ਕੰਮ ਆ, ਮੈਂ ਤੇ ਕੰਮ ਦੱਸੋ ਕੀ ਆ, ਪਰ ਨਹੀਂ ਫਿਰ ਮੰਮੀ ਨਾਲ ਕੇ ਦੱਸਿਆ ਮੈਂ। ਮੰਮੀ ਨੇ ਮਾੜੀ ਆਵਾਜ਼ ਮਾਰ ਕੇ ਘਲਾ ਦਿੱਤਾ ਵਾ ਤੇ ਬਾਹਰ ਲੱਭਣ ਲੱਗੇ ਤਾਂ ਤਿੰਨ ਗੋਲੀਆਂ ਮਾਰ ਕੇ ਗਏ ਆ। ਤੇ ਮੈਂ ਕਿੱਟ ਫੜੀ ਮਗਰੋਂ ਉਹਦੀ, ਖਿੱਚੋ ਤੁਸੀਂ ਫੜਿਆ ਪਰ ਜ਼ੋਰ ਪੂਰਾ ਲਾਇਆ, ਪਰ ਮੈਨੂੰ ਝੋਨੇ ਧੱਕਾ ਮਾਰ ਕੇ ਸੁੱਟ ਗਿਆ।
ਕਾਹਤੇ ਆਏ ਸੀ?
ਮੋਟਰਸਾਈਕਲ ਤੇ ਦੋ ਜਣੇ ਆ।
ਕਿੱਦਾਂ ਦੇ ਮੁੰਡੇ?
ਇੱਕ ਮੋਨਾ ਵਾ ਤੇ ਪਰ ਟੋਪੀ ਮਤਲਬ ਪਾਈ ਸਿਰ ਤੇ, ਤੇ ਇੱਕ ਕਿਹੜਾ ਕੋਈ ਪਰਨਾ ਬੱਧਾ ਵਾ, ਪਰਨਾ ਚਿੱਟੇ ਰੰਗ ਦਾ ਤੇ ਮੂੰਹ ਸਿਰ ਬੱਧਾ, ਜਿਵੇਂ ਪੀਲਾ ਟੇਪ ਨਹੀਂ ਕਰਦੇ ਹੁੰਦੇ, ਉਦਾਂ ਬਣ ਕੇ ਆਏ ਆ। ਤੇ ਆਪਣਾ ਮੈਂ ਧੂੰਦੀ ਰਹੀ, ਖਿੱਚਾ ਤੂੰ ਕਰਦੀ ਰਹੀ ਆ, ਪਰ ਹੱਥ ਨਹੀਂ ਆਇਆ। ਦਾਦਾ ਐ ਨੂੰ ਨਿਕਲ ਗਿਆ, ਹਰੀਕਣ ਵਾ ਹਰੀਕਣ ਨੂੰ ਨਿਕਲ ਗਿਆ।
12 ਵਜੇ ਚੋਹਲਾ ਸਾਹਿਬ ਦੇ ਬਾਹਰ-ਬਾਹਰ ਗੰਡੀਵਿੰਡ ਰੋਡ ਤੇ ਵਾਰਦਾਤ ਹੋਈ ਹੈ। ਸਤਨਾਮ ਸਿੰਘ ਸਨ of Gurdev Singh, ਇਹ ਆਪਣੇ ਘਰ 'ਚ ਮੌਜੂਦ ਸੀ। ਦੋ ਅਣਪਛਾਤੇ ਵਿਅਕਤੀ ਆਏ ਤੇ ਘਰੋਂ ਆਵਾਜ਼ ਮਾਰ ਕੇ ਉਹਨੂੰ ਬਾਹਰ ਜਦੋਂ ਆਇਆ ਤੇ ਇਹਦੇ ਗੇਟ ਦੇ ਵਿੱਚ ਹੀ ਇਹਨੂੰ ਗੋਲੀਆਂ ਮਾਰ ਕੇ ਇਹਦਾ ਕਤਲ ਕਰ ਦਿੱਤਾ। ਤੇ ਇਸ ਸਬੰਧ 'ਚ ਅਸੀਂ ਪੀੜਤ ਪਰਿਵਾਰ ਦਾ ਬਿਆਨ ਨੋਟ ਕਰ ਲਿਆ, FIR ਦਰਜ ਕਰ ਰਹੇ ਹਾਂ 103 BNS ਦੇ ਵਿੱਚ ਤੇ ਦੋਸ਼ੀਆਂ ਦੀ ਤਲਾਸ਼ ਕੀਤੀ ਜਾ ਰਹੀ ਹੈ। CCTV ਖੰਗਾਲ ਕੀਤੇ ਜਾ ਰਹੇ ਨੇ, ਪਾਰਟੀਆਂ ਬਣਾ ਦਿੱਤੀਆਂ ਗਈਆਂ ਹੋਈਆਂ। ਸ਼ੱਕੀ ਨੰਬਰ ਜੋ ਵੀ ਸਾਡੇ ਨੋਟਿਸ 'ਚ ਆਏ ਨੇ, ਉਹ ਆਪਾਂ ਲਾ ਦਿੱਤੇ ਹੋਏ ਸਾਈਬਰ ਸੈੱਲ ਦੇ ਵਿੱਚ। ਤੇ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਲਦੀ ਇਹ ਕੇਸ ਨੂੰ ਟਰੇਸ ਕਰਕੇ ਮੁਲਜ਼ਮਾਂ ਨੂੰ ਹਵਾਲਾਤ 'ਚ ਬੰਦ ਕੀਤਾ ਜਾਵੇ।